हां जी पंजाब वाले सत श्री अकाल ਜਿਵੇਂ ਕਿ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਲੀਡਰ ਫੜਿਆ ਗਿਆ ਨਗਨ ਅਵਸਥਾ ਦੇ ਵਿੱਚ ਫੜਿਆ ਗਿਆ ਇੱਕ ਪ੍ਰੋਫੈਸਰ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਫੜਿਆ ਗਿਆ ਯਾਨੀ ਪੰਜਾਬ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦੀ ਠੰਡੀ ਹੋ ਚੁੱਕੀ ਹੈ ਭਵੰਤਮਾਨ ਸਰਕਾਰ ਦੀ ਤਾਂ ਮੂੰਹ ਦਿਖਾਉਣ ਦੇ लायक ਮੈਨੂੰ ਨਹੀਂ ਲੱਗਦਾ ਕਿ ਭਵੰਤਮਾਨ ਸਰਕਾਰ ਰਹੀ ਹੈ ਤੋ ਕਿ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਜਿਹੜਾ ਕਿ ਬੇਹੱਦ ਜਿਆਦਾ ਸ਼ਰਮਸ਼ਾਰ ਕਰਨ ਦੇ ਵਾਲਾ ਹੈ ਆਮ ਆਦਮੀ ਪਾਰਟੀ ਦੇ ਕਈ ਬਹੁਤ ਵੱਡੇ ਲੀਡਰ ਯਾਨੀ ਇੱਕ ਐਮਐਲਏ ਦਾ ਨਾਮ ਪਹਿਲਾਂ ਤੁਸੀਂ ਸੁਣਿਆ ਹੋਣਾ ਬੀਤੇ ਦਿਨੀ ਇੱਕ ਆడియో ਵਾਇਰਲ ਹੁੰਦੀ ਆ ਬਲਕਾਰ ਸਿੰਘ ਸਿੱਧੂ ਜਿਹੜੇ ਕਿ ਰਾਮਪੁਰਾ ਥੂਲ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਔਰ ਹੁਣ ਇੱਕ ਬਿਲਕੁਲ ਯਾਨੀ ਨੰਗਰ ਅਵਸਥਾ ਦੇ ਵਿੱਚ ਫੜਿਆ ਜਾਣਾ ਇੱਕ ਲੀਡਰ ਦਾ ਉਹ ਲੀਡਰ ਵੀ ਦਿਖਾਉਂਗਾ ਤੁਹਾਨੂੰ ਸਾਰੀ ਵੀਡੀਓ ਦਿਖਾਉਂਗਾ ਕਿਉਂਕਿ ਭਗਵੰਤ ਮਾਨ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਪੰਜਾਬ ਦੇ ਅੰਦਰ ਕਿ ਅਸੀਂ ਆ ਕਰਵਾਤਾ ਜੀ ਅਸੀਂ ਫਲਾਨਾ ਜੀ ਪਰ ਜਿਹੜੇ ਬੰਦਿਆਂ ਦੀ ਗੱਲ ਜਿੱਦੇ ਉੱਤੇ ਆ ਜਾਵੇ ਤਾਂ ਫੇਰ ਪਿੱਛੇ ਹੀ ਰਹਿ ਜਾਂਦਾ ਉਹ ਤੁਹਾਨੂੰ ਵੀ ਪਤਾ ਪੰਜਾਬ ਵਾਲਿਓ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਆ ਕਿ ਭਗਵੰਤ ਮਾਨ ਸਰਕਾਰ ਵੀ ਛੱਡੋ ਕੋਈ ਨਕਾਰ ਨਹੀਂ ਸਕਦਾ ਲੋਕੇ ਅਕਸਰ ਭਗਵੰਤ ਮਾਨ ਨੇ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਅੱਜ ਤੱਕ ਕੋਈ ਵੀ ਹੱਕ ਦੀ ਗੱਲ ਨਹੀਂ ਕੀਤੀ ਔਰ ਨਾ ਹੀ ਕਿਸੇ ਮੁੱਦੇ ਪ੍ਰਤੀ ਕੰਮ ਕੀਤਾ ਆ ਹੁਣ ਵੇਖੋ ਜਿਵੇਂ ਕਿਸਾਨਾਂ ਦੀਆਂ ਫਸਲਾਂ ਸਰਗੀਆਂ ਨੇ ਇਹਨਾਂ ਦੇ 92 94 ਐਮਐਲਏ ਜਿਤਾ ਕੇ ਭੇਜਦੀ ਹੈ ਜਨਤਾ ਤਾਂ ਉਹਨਾਂ ਦੇ ਵਿੱਚੋਂ ਕੋਈ ਵਿਆਦ ਵੀ ਨਹੀਂ ਆਉਂਦਾ ਖੈਰ ਇਹ ਗੱਲਾਂ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਕਰੂੰਗਾ ਪਰ ਜਿਹੜੀ ਇਹ ਵੀਡੀਓ ਹੈ ਇਹ ਵੀਡੀਓ ਹੈਰਾਨ ਕਰ ਦੇਣ ਵਾਲੀ ਹੈ। ਔਰ ਤੁਸੀਂ ਪੂਰੀ ਗੌਰ ਦੇ ਨਾਲ ਪਹਿਲਾਂ ਇਹ ਵੀਡੀਓ ਦੇਖਣੀ ਹੈ। ਉਸ ਤੋਂ ਬਾਅਦ ਇਸ ਤੇ ਆਪਣੀ ਵਿਚਾਰ ਚਾਹੇ ਕੋਈ ਤੁਸੀਂ ਭਗਵੰਤ ਮਾਨ ਦੇ ਸਪੋਰਟਰ ਹੋ ਜਾਂ ਨਹੀਂ ਇਸ ਵੀਡੀਓ ਦੇ ਪ੍ਰਤੀ ਤੁਹਾਡੀ ਪ੍ਰਕਿਰਿਆ ਕੀ ਆਉਂਦੀ ਹੈ? ਇਹਦਾ ਮੈਨੂੰ ਇੰਤਜ਼ਾਰ ਰਹੂਗਾ ਔਰ ਕਮੈਂਟ ਬਾਕਸ ਦੇ ਵਿੱਚ ਮੈਂ ਤੁਹਾਡੇ ਜਵਾਬ ਵੀ ਦੇਵਾਂਗਾ। ਤਾਂ ਸੁਣੋ ਇਹ ਗੌਰ ਦੇ ਨਾਲ ਫਿਰ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ। ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਖਬਰਾਂ ਸ਼ਾਮਪੀਆਂ ਕਿ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਲੁਧਿਆਣਾ ਦੇ ਉੱਥੇ ਪੀਏਯੂ ਦੇ ਵਿੱਚ ਇੱਕ ਸਿਸਟਰ ਪ੍ਰੋਫੈਸਰ ਲੇਡੀਆਂ ਦੇ ਨਾਲ ਗਲਤ ਅਵਸਥਾ ਦੇ ਵਿੱਚ ਉਥੋਂ ਦੇ ਇੱਕ ਕਰਮਚਾਰੀ ਵੱਲੋਂ ਫੜੇ ਜਾਂਦੇ ਕਰਮਚਾਰੀ ਦੇ ਉੱਪਰ ਉਲਟਾ ਕਰਮਚਾਰੀ ਦੇ ਉੱਪਰ ਐਕਸ਼ਨ ਹੁੰਦਾ ਪਹਿਲਾਂ ਕਰਮਚਾਰੀ ਨੂੰ ਜਿਹੜਾ ਉਹ ਸਸਪੈਂਡ ਕਰਵਾ ਦਿੱਤਾ ਜਾਂਦਾ ਹੈ ਪੁਲਿਸ ਨੂੰ ਫੜਾ ਦਿੱਤਾ ਜਾਂਦਾ ਹੈ ਬਾਅਦ ਚ ਐਸਿਸਟੈਂਟ ਪ੍ਰੋਫੈਸਰ ਦੇ ਕਹਿਣ ਤੇ ਉਸਨੂੰ ਸਸਪੈਂਡ ਕਰਾ ਦਿੱਤਾ ਜਾਂਦਾ ਹੈ ਮਾਮਲਾ ਪੱਖ ਜਾਂਦਾ ਜਿਹੜੀ ਕਰਮਚਾਰੀਆਂ ਦੀ ਜਥੇਬੰਦੀ ਐ ਉਸ ਤੇ ਪ੍ਰੋਟੈਸਟ ਦਾ ਕਾਲ ਦੇ ਦਿੰਦੀ ਹੈ ਤੇ ਸੱਤਾਧਿਰ ਦਾ ਨਸ਼ਾ ਹੋਣ ਕਰਕੇ ਤੇ ਤਖਤ ਹੋਣ ਕਰਕੇ ਯੂਨੀਵਰਸਿਟੀ ਨੂੰ ਸ਼ੌਣੀ ਦੇ ਵਿੱਚ ਬਦਲ ਦਿੱਤਾ ਜਾਂਦਾ ਹੈ ਤਾਂ ਕਿ ਕੋਈ ਪ੍ਰੋਟੈਸਟ ਨਾ ਹੋਵੇ ਯੂਨੀਵਰਸਿਟੀ ਦੇ ਸਟੂਡੈਂਟ ਨੂੰ ਤੇ ਮੇਲ ਆ ਜਾਂਦੀ ਹੈ ਰਾਤ ਨੂੰ ਕਿ ਕੱਲ ਨੂੰ ਯੂਨੀਵਰਸਿਟੀ ਦੇ ਸਾਰੇ ਗੇਟ ਬੰਦ ਰਹਿਣਗੇ ਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਵੱਡੇ ਪੱਦਰ ਦੇ ਉੱਤੇ ਉੱਥੇ ਗਫਤਾਰੀਆਂ ਵੀ ਪੈਂਦੀਆਂ ਐਨੀ ਪਸ ਉਥੋਂ ਦੇ ਸਟੂਡੈਂਟ ਨੇ ਕਦੇ ਦੇਖੀ ਨਹੀਂ ਇਸ ਵਿਸ਼ੇ ਤੇ ਗੱਲਬਾਤ ਕਰ ਲਈ ਸਾਡੇ ਨਾਲ ਪੀਏਯੂ ਦੇ ਸਟੂਡੈਂਟ ਐਸੋਸੀਏਸ਼ਨ ਦੇ ਪ੍ਰਧਾਨ ਅਨਮੋਲਦੀਪ ਸਿੰਘ ਬਰਾੜ ਨੇ ਗੱਲਬਾਤ ਕਰਦਿਆਂ ਮਾਮਲਾ ਕੀ ਹੈ ਕੌਣ ਜਿਹੜਾ ਉਹ ਆਪ ਆਗੂ ਹੈ ਇਹ ਸਾਰੇ ਵਿਸ਼ੇ ਤੇ ਜਾਣਕਾਰੀ ਲਵਾਂਗੇ ਬਾਈ ਸੱਸੀਕਾਲ ਸਭ ਤੋਂ ਪਹਿਲਾਂ ਬਾਈ ਸੱਸੀਕਾਲ ਜੀ ਤੁਹਾਡੇ ਦੇਖਣ ਵਾਲੇ ਹਜ਼ਾਰਾਂ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸੱਸੀਕਾਲ ਮਾਮਲਾ ਮਾਮਲਾ ਦੱਸੋ ਮਾਮਲਾ ਭਾਈ ਯੂਨੀਵਰਸਿਟੀ ਇਹ ਹੋਇਆ ਕਿ ਬਰਮਵੀਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੀ ਕਹਿ ਸਕਦੇ ਆਪਾਂ ਹਨ ਇਹਨਾਂ ਨਾਲ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਚੱਲ ਰਿਹਾ ਉਹ ਉਹਦਾ ਉਹਦੇ ਕੋਲੇ ਉਹ ਮੁੰਡੇ ਕੋਲੇ ਕੋਈ ਔਦਾ ਨਹੀਂਗਾ ਹਨ ਪਰ ਉਹਦੇ ਕੋਲੇ ਪਾਵਰ ਅਲਟੀਮੇਟ ਪਾਵਰ ਆ ਬਾਈ ਜਦੋਂ ਐਮਐਲਏ ਸਾਹਿਬ ਦੀ ਗੋਗੀ ਜੀ ਦੀ ਡੈਥ ਹੋ ਜਾਂਦੀ ਆ ਇਹ ਟਿਕਟ ਦੀ ਦਾਵੇਦਾਰੀ ਰੱਖੀ ਠੀਕ ਹੈ ਇਹ ਨਹੀਂ ਕੇਜਰੀਵਾਲ ਤੱਕ ਇਹਦੇ ਸਿੱਧੇ ਸੰਬੰਧ ਨਹੀਂ ਹਨਾ ਮਾਨ ਸਾਹਿਬ ਨਾਲ ਯਾਨੀ ਸੁਣ ਲਿਆ ਧਿਆਨ ਦੇ ਨਾਲ ਕਿ ਭਗਵੰਤ ਮਾਨ ਔਰ ਕੇਜਰੀਵਾਲ ਦੇ ਨਾਲ ਸਿੱਧੇ ਸੰਬੰਧ ਨਹੀਂ ਔਰ ਬੰਦਾ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਬੰਦਾ ਕੌਣ ਸੀ ਯਾਨੀ ਇਹ ਉਹ ਬੰਦਾ ਹੈ ਜਿਹਦੀ ਪਹੁੰਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜਿਹੜੇ ਕਿ ਦਿੱਲੀ ਦੇ ਵਿੱਚੋਂ ਸੁਫੜਾ ਸਾਫ ਕਰਵਾ ਚੁੱਕੇ ਆ ਔਰ ਦੂਜੇ ਪਾਸੇ ਭਗਵੰਤ ਮਾਨ ਮੌਜੂਦਾ ਮੁੱਖ ਮੰਤਰੀ ਆ ਬੰਦਾ ਜਿਹੜਾ ਮਾਨ ਸਾਹਿਬ ਦੇ ਨਾਲ ਖੜਾ ਤੇ ਕੇਜਰੀਵਾਲ ਦੇ ਨਾਲ ਵੀ ਉਹੀ ਖੜਾ ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਵਿੱਚ ਅਕਸਰ ਪੰਜਾਬ ਦੇ ਲੋਕ ਕੋਸ ਰਹੇ ਆ ਪੂਰੀ ਸਰਕਾਰ ਨੂੰ ਪੰਜਾਬ ਦੇ ਵਿੱਚ ਕਿਸਾਨ ਵੀ ਮਰ ਰਿਹਾ ਹੈ ਔਰ ਪੰਜਾਬ ਦੇ ਵਿੱਚ ਮਜ਼ਦੂਰ ਵੀ ਮਰ ਰਿਹਾ ਹੈ ਔਰ ਪੰਜਾਬ ਦੀ ਜਨਤਾ ਜੂਝ ਰਹੀ ਹੈ ਚਿੱਟੇ ਦੇ ਨਾਲ ਚਿੱਟਾ ਇੰਨਾ ਬਰਦਾ ਦਿੱਤਾ ਹੈ ਕਿ 80% ਲੋਕ ਪੰਜਾਬ ਦੇ ਮਰ ਚੁੱਕੇ ਆ ਕੱਲੇ ਨੌਜਵਾਨਾਂ ਦੇ ਵਿੱਚੋਂ ਤਾਂ ਹੁਣ ਭਗਵੰਤ ਮਾਨ ਦੇ ਐਮਐਲਏ ਭਗਵੰਤ ਮਾਨ ਦੇ ਇਹੋ ਜਿਹੇ ਜਿਹੜੇ ਨਜ਼ਦੀਕੀ ਬੰਦੇ ਨੇ ਜਿਹੜੇ ਸਰਕਾਰ ਦੇ ਨੁਮਾਇੰਦੇ ਕਹਿ ਸਕਦੇ ਆ ਤਾਂ ਉਹਨਾਂ ਲੋਕਾਂ ਦੁਆਰਾ ਇਹ ਕਹਿੋ ਜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਜਿਹੜੀਆਂ ਕਿ ਬੇਹੱਦ ਜਿਆਦੇ ਸ਼ਰਮਸ਼ਾਰ ਨੇ ਫਿਰ ਕਹਿੰਦੇ ਭਗਵਾਨ ਤੇ ਮਾਨ ਸਾਹਿਬ ਕਿ ਪੰਜਾਬ ਦੇ ਲੋਕ ਸਵਾਲ ਕਰਦੇ ਨੇ ਕਦੇ ਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਤੁਸੀਂ ਲੀਡਰਾਂ ਨੂੰ ਸਵਾਲ ਕਰਨਲੇ ਸਿੱਖੋ ਔਰ ਅੱਜ ਜਦੋਂ ਇਹਨਾਂ ਨੂੰ ਸਵਾਲ ਕੀਤੇ ਜਾਂਦੇ ਆ ਤੇ ਇਹਨਾਂ ਦੀ ਇਹੋ ਜਿਹੀਆਂ ਵੀਡੀਓ ਬਾਹਰ ਨਿਕਲ ਕੇ ਆਉਂਦੀਆਂ ਨੇ ਕਿ ਜਿਹੜੀਆਂ ਬਿਲਕੁਲ ਸ਼ਰਮਸ਼ਾਰ ਕਰ ਦੇਣ ਵਾਲੀਆਂ ਪੂਰੇ ਦੇਸ਼ ਪਰ ਦੇ ਲੋਕਾਂ ਨੇ ਇਸ ਵੀਡੀਓ ਦੀ ਬਹੁਤ ਨਿੰਦਿਆ ਕੀਤੀ ਆ ਕਿਉਂਕਿ ਗੱਲ ਪੂਰੇ ਮੁਲਖ ਦੇ ਵਿੱਚ ਚੱਲੀ ਜਾਂਦੀ ਆ ਸੋਸ਼ਲ ਮੀਡੀਆ ਦਾ ਯੁੱਗ ਹੈ ਤਾਂ ਭਗਵੰਤ ਮਾਨ ਸਰਕਾਰ ਦੇ ਵਿੱਚ ਜਿਹੜੇ ਲੋਕ ਨੇ ਦੇਖੋ ਭਗਵੰਤ ਮਾਨ ਮੁੱਦਿਆਂ ਪ੍ਰਤੀ ਬਿਲਕੁਲ ਨਖਿੱਦਾ ਤਾਂ ਨਿਕਲ ਗਿਆ ਔਰ ਦੂਜੇ ਪਾਸੇ ਜਿਹੜੇ ਜੰਗ ਜੀ ਉਮਰ ਦੇ ਮੁੰਡੇ ਨੇ ਦੀ ਸਰਕਾਰ ਦੇ ਅੰਦਰ ਉਹ ਇਸ ਕਦਰ ਕਲੰਕ ਲਾਉਂਦੇ ਜਾ ਰਹੇ ਆ ਪੰਜਾਬ ਦੇ ਮੱਥੇ ਤੇ ਵੀ ਔਰ ਦੂਜੇ ਪਾਸੇ ਇਹਨਾਂ ਦੀ ਸਰਕਾਰ ਦੇ ਮੌਜੂਦਾ ਜਿਹੜੇ ਮੁੱਖ ਮੰਤਰੀ ਮਾਨ ਸਾਹਿਬ ਦੇ ਉੱਤੇ ਵੀ ਦੇਖੋ ਕਿ ਨਗਨ ਅਵਸਥਾ ਦੇ ਵਿੱਚ ਕਿਸੇ ਲੀਡਰ ਦਾ ਫੜਿਆ ਜਾਣਾ ਛੋਟੀ ਮੋਟੀ ਗੱਲ ਨਹੀਂ ਹੁੰਦੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿਉਂਕਿ ਉਹ ਤਾਂ ਇੱਕ ਆਮ ਬੰਦਾ ਵੀ ਹੈ ਨਹੀਂ ਉਹ ਤਾਂ ਇੱਕ ਇਹਨਾਂ ਦੀ ਸਰਕਾਰ ਦਾ ਹਿੱਸਾ ਹੈ ਯਾਨੀ ਜਿਹੜਾ ਗੋਗੀ ਮਰਿਆ ਸੀ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਤਾਂ ਉਸ ਤੋਂ ਬਾਅਦ ਇਹਨੂੰ ਉਹਦੀ ਦਾਵੇਦਾਰੀ ਦਿੱਤੀ ਗਈ ਸੀ ਯਾਨੀ ਉਸ ਦੇ ਜਗ੍ਹਾ ਤੇ ਇਹ ਬੰਦਾ ਯਾਨੀ ਆਪਣਾ ਇੱਕ ਰਾਜ ਚਲਾ ਰਿਆ ਸੀ ਕਹਿ ਸਕਦੇ ਜਿਵੇਂ ਆਪਣਾ ਇੱਕ ਡਿਊਟੀ ਕਰ ਰਿਆ ਕਹਿ ਸਕਦੇ ਆ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਨੂੰ ਲੱਗਦਾ ਵੀ ਜਿਵੇਂ ਮੂੰਹ ਦਿਖਾਉਣ ਜੋਗਾ ਤਾਂ ਨਹੀਂ ਛੱਡਿਆ ਪਰ ਹੁਣ ਚੰਗਾ ਤਾਂ ਮੁੱਖ ਮੰਤਰੀ ਫੇਰ ਹੀ ਰਹਿਣਾ ਜੇਕਰ ਆਪਣੇ ਲੋਕਾਂ ਦੇ ਉੱਤੇ ਸਭ ਤੋਂ ਪਹਿਲਾਂ ਐਕਸ਼ਨ ਲੈ ਲੇ ਲੋਕ ਤਾਂ ਹੋਰ ਬਹੁਤ ਸਾਰੇ ਆ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਤੁਸੀਂ ਹੋਰ ਲਾ ਸਕਦੇ ਹੋ ਪੰਜਾਬ ਸਾਡਾ ਬਹੁਤ ਵੱਡਾ ਅਕਸਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਨੌਕਰੀਆਂ ਪੰਜਾਬ ਦੇ ਲੋਕਾਂ ਦੇ ਹੱਕ ਨੇ ਉਹ ਤੁਸੀਂ ਬਗਾਨੇ ਸਟੇਟਾਂ ਨੂੰ ਦੇ ਰਹੇ ਹੋ ਤੇ ਦੂਜੇ ਸੂਬਿਆਂ ਦੇ ਲੋਕ ਪੰਜਾਬ ਦੇ ਵਿੱਚ ਨੌਕਰੀਆਂ ਤੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ ਸਾਡਾ ਪੰਜਾਬ ਤਾਂ ਸ਼ਾਮਲਾਟ ਆ ਜਿਹੜਾ ਮਰਜ਼ੀ ਦੱਬੇ ਜਿਹੜਾ ਮਰਜ਼ੀ ਘਰ ਖਰੀਦੇ ਜਿਹੜਾ ਮਰਜ਼ੀ ਵੋਟ ਬਣਵਾ ਲੇ ਪਰ ਜਿਹੜੇ ਸਾਡੇ ਵਾਲੇ ਪੰਜਾਬੀ ਹੈ ਇਹਨਾਂ ਨੂੰ ਨਾ ਤਾਂ ਹਿਮਾਚਲ ਦੇ ਵਿੱਚ ਤੇ ਨਾ ਐਮਪੀ ਦੇ ਵਿੱਚ ਈ ਹੋਰ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਨੇ ਆਪਣਾ ਇੱਕ ਬਾਦ ਵਧੀਆ ਕਾਨੂੰਨ ਬਣਾਇਆ ਹੋਇਆ ਕਿ ਬਗਾਨੀਆਂ ਸੇਟਾਂ ਦੇ ਰੋਕ ਸਾਡੀ ਸੇਟ ਦੇ ਵਿੱਚ ਨਾ ਜਗ੍ਹਾ ਲੈ ਸਕਦੇ ਨਾ ਆਪਦੇ ਪ੍ਰੂਫ ਬਣਾ ਸਕਦੇ ਯਾਨੀ ਕੋਈ ਵੀ ਆਈਡੀ ਪ੍ਰੂਫ ਨਹੀਂ ਬਣਾ ਸਕਦੇ ਤਾਂ ਸਾਡੇ ਵਾਲੇ ਪੰਜਾਬ ਨੂੰ ਇਹਨਾਂ ਨੇ ਖੁੱਲੇ ਤੌਰ ਤੇ ਛੱਡ ਦਿੱਤਾ ਵੀ ਜਿੰਮੇ ਕੋਈ ਧਰਮਸ਼ਾਲਾ ਹੁੰਦੀ ਆ ਛਾਂ ਮਲਾਡ ਬਣਾ ਦਿੱਤਾ ਤਾਂ ਪੰਜਾਬ ਸਾਡਾ ਇਹ ਸਰਕਾਰਾਂ ਦੀ ਵਧੇ ਨਾਲ ਡੁੱਬਿਆ ਤੇ ਪੰਜਾਬ ਵਾਲੇ ਇਹ ਗੱਲਾਂ ਝੂਠੀਆਂ ਨਹੀਂ ਹੈਗੀਆਂ ਇਸ ਕਰਕੇ ਸਰਕਾਰ ਹਰ ਫਰੰਟ ਦੇ ਉੱਤੇ ਡਿੱਗੀ ਐ ਤੇ ਡਿੱਗੀ ਰਹਿਣੀ ਐ ਨਾ ਪੰਜਾਬ ਦੇ ਕੰਮਾਂ ਜਾਈਏ ਤੇ ਨਾ ਕੱਲ ਆਵੇ ਤਾਂ ਠੀਕ ਹੈ ਜੀ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ